ਪਿਛਲੇ ਦਿਨਾਂ ਦੇ ਵਿੱਚ ਬਾਰਡਰ ਪੱਟੀ ਤੇ ਟੱਪਦੀ ਨਹਿਰ ਲਸ਼ਮਣ ਨਹਿਰ ਦੇ ਵਿੱਚ ਇੱਕ ਪਾੜ ਪੈ ਗਿਆ ਸੀ। ਪਾੜ ਪੈਣ ਤੋਂ ਬਾਅਦ ਕਿਸਾਨਾਂ ਦੀ ਕਈ ਏਕੜ ਫਸਲ ਜਿਹੜੀ ਹੈ ਤਬਾਹ ਹੋ ਗਈ ਸੀ। ਕਣਕ ਬੀਜ ਕੇ ਹਟੇ ਸੀ ਕਿਸਾਨ, ਜਿਸ ਨੂੰ ਲੈ ਕੇ ਐਸਡੀਐਮ ਗੁਰੂ ਹਰਸਹਾਏ ਦੇ ਵੱਲੋਂ ਉਸ ਲਸ਼ਮਣ ਨਹਿਰ ਦਾ ਦੌਰਾ ਕੀਤਾ ਗਿਆ। ਮੈਡਮ ਦੀਆ ਪੀ ਹੋਰੀ ਸਾਡੇ ਨਾਲ ਨੇ ਤੇ ਜਦ ਇਹਨਾਂ ਨੇ ਦੌਰਾ ਕੀਤਾ ਹੈ, ਕੀ ਕੁਝ ਉੱਥੇ ਸਾਹਮਣੇ ਆਇਆ ਤੇ ਕੀ ਰਿਪੋਰਟ ਜਿਹੜੀ ਹੈ ਤਿਆਰ ਹੋਈ ਹੈ, ਜਾਂ ਉਹਨਾਂ ਕਿਸਾਨਾਂ ਨੂੰ ਕੋਈ ਮੁਆਵਜ਼ਾ ਮਿਲੂਗਾ ਜਾਂ ਕੀ ਮਿਲੂਗਾ, ਇਸ ਸਬੰਧ ਦੇ ਵਿੱਚ ਇਸ ਸਬੰਧ ਦੇ ਵਿੱਚ ਮੈਡਮ ਨਾਲ ਗੱਲ ਕਰ ਲੈਂਦੇ ਹਾਂ। ਮੈਡਮ, ਅ, ਪਿਛਲੇ ਦਿਨਾਂ ਦੇ ਵਿੱਚ ਨਹਿਰ ਟੁੱਟੀ ਹੈਗੀ ਹੈ, ਤੁਸੀਂ ਦੌਰਾ ਕਰਕੇ ਅੱਜ ਹਟੇ ਹੋ, ਅ, ਕੀ ਕੁਝ ਉੱਥੇ ਨਿਕਲ ਕੇ ਸਾਹਮਣੇ ਆਇਆ ਹੈਗਾ ਹੈ? ਕਿਸਾਨਾਂ ਦੀ ਉਹ ਕੀ ਮੰਗਾਂ ਹੈਗੀਆਂ ਸੀ ਇਸ ਸਬੰਧ ਵਿੱਚ?
ਅ, ਮੈਂ ਮੌਕੇ ਤੇ ਜਾ ਕੇ ਵੇਖੀ ਹੈ, ਲਕਸ਼ਮਣ ਨਹਿਰੀ ਹੈ ਤੇ ਪੰਚੇਕੇ ਉਥਾੜ ਦੇ ਅ, ਨਾਲ। ਉਹ ਨਹਿਰੀ ਦੀ ਓਵਰਫਲੋ ਹੋ ਗਈ, ਇਸ ਕਾਰਨ ਉਹ ਟੁੱਟੀ ਗਈ ਹੈ, ਕਿਉਂਕਿ ਅ, ਅ, ਅੱਗੇ ਨਹਿਰੀ ਦੇ ਆ ਕੇ ਪਾਣੀ ਦੇ ਸਾਥ ਆ ਕੇ ਮਤਲਬ ਉਹ ਅ, ਹਾਂ, ਗਲਾਲੀ ਹੈ ਜਾਂ ਫਿਰ ਫਸ ਗਏ ਹੋਗੇ, ਇਸ ਕਰਕੇ ਉਹ ਨਹਿਰੀ ਦੇ ਅ, ਅ, ਅਚਾਨਕ ਟੁੱਟੀ ਹੋਈ।
ਗਲਾਲੀ ਵਾਲੀ।
ਪਰ ਉਹ ਅੱਛਾ, ਨਹਿਰੀ ਦੀ ਸਫਾਈ ਤੋਂ ਸਾਲ ਬਰ ਸਾਲ ਹੋ ਰਹੀ ਹੈ, ਸਾਰੇ ਗੁਰੂ ਸਹਾਇ ਦੇ ਨਹਿਰੀ ਦੇ ਸ- ਸਫਾਈ ਵੀ ਹੋ ਰਹੀ ਹੈ। ਅ, ਇਸ ਅ, ਮੁਤਾਬਿਕ ਇਹ ਟੁੱਟੀ ਹੋਈ ਨਹਿਰੀ ਦੇ ਅ, ਮਾਮਲੇ ਵਿੱਚ ਮੈਂਨੇ ਰਿਪੋਰਟ ਵੀ ਭੇਜੀ ਹੈ ਡੀਸੀ ਦਫ਼ਤਰ ਨੂੰ। ਅ, ਇਸ ਦੇ ਸਫਾਈ ਵੀ ਹੁਣ ਹੋ ਰਹੀ ਹੈ। ਹੁਣ ਇਸ ਦੇ ਪਹਿਲਾਂ ਸਫਾਈ ਤਾਂ ਹੋ ਰਹੀ ਹੈ, ਐਵਰੀ ਸਾਲ ਤੋਂ ਹੋ ਰਹੀ ਹੈ ਸਫਾਈ, ਪਰ ਸਾਲ ਬਰ ਸਾਲ ਹੋ ਰਹੀ ਹੈ।
ਪਹਿਲਾਂ ਸਫਾਈ ਨਹੀਂ ਹੋਈ ਜੀ? ਹੂੰ
ਕੰਟੀਨਿਊਅਸ ਮੇਨਟੇਨੈਂਸ ਦੀ ਜ਼ਰੂਰਤ ਹੈ ਤੇ ਮਤਲਬ ਹਫਤੇਵਾਰ, ਮਤਲਬ ਜੋ ਵੀ ਫੀਲਡ ਆਫੀਸ਼ੀਅਲਸ ਹੈ, ਹਫਤੇ ਭਰ ਜਾਂ ਫਿਰ ਮਹੀਨੇ ਕੇ ਇੱਕ ਵਾਰ ਤਾਂ ਸਾਰੇ ਨਹਿਰੇ ਦੇ ਮੇਨਟੇਨੈਂਸ ਜਾਂ ਫਿਰ ਸਫਾਈ ਦੇ ਮੋਨੀਟਰਿੰਗ ਚਾਹੀਏ।
ਹੂੰ ਹੂੰ
ਉਹ ਆਪਾਂ ਇਨਸ਼ੋਰ ਕਰਾਂਗੇ ਹੁਣ ਤਾਂ ਫਿਰ ਐਵਰੀ ਵੀਕ ਜਾਂ ਫਿਰ ਮੰਥਲੀ ਉਹਨਾਂ ਦੀ ਚੈਕਿੰਗ ਤੋਂ ਹੋ ਜਾਵੇ, ਜਾਂ ਫਿਰ ਅਚਾਨਕ ਇਸ ਤਰੀਕੇ ਸੇ ਓਵਰਫਲੋ ਨਾ ਹੋ ਜਾਵੇ।
ਹੂੰ ਅੱਛਾ, ਜਿੱਦਾਂ ਟੁੱਟੀ ਹੈਗੀ ਹੈ, ਕਿੰਨਾ ਰਕਬਾ ਜਿਹੜਾ ਅ, ਗ੍ਰਿਫਤ ਦੇ ਵਿੱਚ ਆਇਆ ਹੈਗਾ ਸੀ? ਅ, ਕੀ ਰਿਪੋਰਟ ਜਿਹੜੀ ਪਹਿਲੀ ਰਿਪੋਰਟ ਤੁਹਾਡੇ ਵੱਲੋਂ ਜਾ ਚੁੱਕੀ ਹੈ?
ਅ, ਕਬ ਕਮ ਸੇ ਕਮ ਰਕਬਾ ਹੈ ਕਿ ਆਪਾਂ ਗੱਲ ਕरें ਲਗਭਗ ਪੰਜਾਹ ਦੇ ਆਸ-ਪਾਸ, ਚਾਲੀ ਪੰਜਾਹ ਦੇ ਆਸ-ਪਾਸ ਏਕੜ ਅ, ਬ- ਪਾਣੀ ਕੱਢਿਆ ਹੁਣ।
ਹੂੰ ਹੂੰ
ਅ, ਉਹ ਆਪਾਂ ਨੂੰ ਚਾਰ ਪੰਜ ਦਿਨ ਤੋਂ ਬਾਅਦ ਹੀ ਪਤਾ ਚੱਲੇਗਾ, ਜਦੋਂ ਪਾਣੀ ਦੇ ਲੈਵਲ ਘੱਟ ਜਾਵੇ। ਉੱਤੇ ਆਪਾਂ ਤਹਿਸੀਲਦਾਰ ਪਟਵਾਰੀ ਕੇ ਥਰੂ ਆਪਾਂ ਅ, ਉਹ ਅਸੈਸ ਕਰਕੇ ਕਿੰਨੇ ਨੁਕਸਾਨ ਹੋ ਗਏ ਫਸਲੇ ਦਾ, ਉਹ ਆਪਾਂ ਅਸੈਸ ਕਰਕੇ ਉੱਪਰ ਰਿਪੋਰਟ ਭੇਜेंगे ਕਿ ਕੰਪਨਸੇਸ਼ਨ ਦੇ ਵਾਸਤੇ।
ਤਾਂ ਮੈਡਮ, ਜਿੱਦਾਂ ਇਹਨਾਂ ਟੁੱਟੀ ਹੈਗੀ ਹੈ, ਕੋਈ ਅਣਗਹਿਲੀ ਪਾਈ ਗਈ ਹੈ ਮਹਿਕਮੇ ਦੇ ਵੱਲੋਂ ਜਾਂ ਜਿਹੜੇ ਸਫਾਈ ਕਰਨ ਵਾਲੇ ਠੇਕੇਦਾਰ ਸੀ ਜਿਨ੍ਹਾਂ ਨੇ ਠੇਕਾ ਚੱਕਿਆ, ਸਫਾਈ ਸਹੀ ਢੰਗ ਨਾਲ ਨਹੀਂ, ਲੋਕਾਂ ਦੇ ਐਲੀਗੇਸ਼ਨ ਸਨ ਵੀ ਸਫਾਈ ਕਰਾਈ ਨਹੀਂ ਗਈ ਸਹੀ ਤਰੀਕੇ ਦੇ ਨਾਲ, ਜਿਹਦਾ ਕਾਰਨ ਬਣਿਆ?
ਸਫਾਈ ਦੇ ਵਹੀ ਕਾਰਨ ਮੈਂਨੇ ਦੱਸੀ ਹੈ ਕਿ ਕੰਟੀਨਿਊਸ ਮੋਨੀਟਰਿੰਗ ਨਹੀਂ ਹੈ।
ਹੂੰ
ਜਦੋਂ ਸਾਲ ਦੇ ਇੱਕ ਵਾਰ ਆਪਾਂ ਸਫਾਈ ਕਰ ਰਹੇ ਹਾਂ, ਮਨ ਮਨਰੇਗਾ ਵਰਕਰਸ ਦੇ ਥਰੂ ਇਹ ਵੀ ਕਰ ਰਹੇ ਆ ਸਾਰੇ, ਉਹ ਸਫਾਈ ਤਾਂ ਹੋ ਜਾਂਦੀ ਹੈ ਉਹ, ਪਰ ਨਹਿਰੀ ਦੇ ਇਹ ਫਲੋ ਹੀ ਹੈ ਕਿ ਉਸ 'ਤੇ ਪਾਣੀ ਦੇ ਨਾਲ ਨਾਲ ਵੀ ਮਤਲਬ ਸਾਰੀ ਚੀਜ਼ਾਂ ਆ ਜਾਂਦੀ ਹੈ, ਉਹ ਹਟ ਕੇ ਜਾਂ ਫਿਰ ਫ ਫਸ ਕੇ ਇਹ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ। ਇਸ ਕਰਕੇ ਆਪਾਂ ਮਤਲਬ ਹੁਣ ਸ਼ੁਰੂ ਕਰ ਰਹੇ ਕਿ ਮੈਂ ਸੋਚ ਰਹੀ ਹੂੰ ਮੰਥਲੀ, ਵੀਕਲੀ ਵਾਈਜ਼ ਆਪਾਂ ਮੋਨੀਟਰਿੰਗ ਕਰਦੇ ਰਹੇ। ਐਸ ਡੀ ਓ ਸਾਹਿਬ ਨੂੰ ਵੀ ਪਤਾ ਹੈ, ਉਹਨਾਂ ਦੇ ਡਿਪਾਰਟਮੈਂਟ ਇਸ 'ਤੇ ਕੰਟੀਨਿਊਸ ਕੰਮ ਕਰ ਰਹੇ ਹੈ।
ਅ, ਤੁਹਾਡੇ ਵੱਲੋਂ ਜਿੱਦਾਂ ਹੋਰ ਨਹਿਰਾਂ ਦੇ ਵਿੱਚ ਅੱਗੇ ਪਾਣੀ ਹੋਰ ਛੱਡਿਆ ਜਾਣਾ ਹੈਗਾ, ਜਿਹੜੀ ਹਾੜੀ ਦੀ ਫਸਲ ਹੈਗੀ ਜਿਹਨੂੰ ਕਣਕ ਕਹਿ ਦਿੰਦੇ ਹੈਗੇ ਆ, ਅ, ਕੀ ਬਾਕੀ ਨਹਿਰਾਂ ਦਾ ਵੀ ਦੌਰਾ ਕੀਤਾ ਜਾਊਗਾ, ਦੇਖਿਆ ਜਾਊਗਾ ਜਿੱਥੇ ਲੋੜ ਹੈਗੀ ਆ, ਜਿੱਥੇ ਬੰਨ ਕਮਜ਼ੋਰ ਹੈਗੇ ਆ?
ਹੂੰ ਹੂੰ ਹੂੰ। ਬਿਲਕੁਲ, ਇਸ 'ਤੇ ਮੈਨੂੰ ਇਹ ਧਿਆਨ ਵਿੱਚ ਆਇਆ ਕਿ ਇਸ ਇੰਸੀਡੈਂਟ ਦੇ ਬਾਅਦ ਤਾਂ ਫਿਰ ਮੈਂ ਇੱਕ ਲਿਸਟ ਬਣਾ ਕੇ ਸਾਰੇ ਨਹਿਰੀ ਜੋ ਵੀ GURUHARSAHAI ਦੇ ਅੰਦਰ ਹੈ, ਆਪਾਂ ਇੱਕ ਵਾਰ ਮੈਂ ਜਾਂ ਫਿਰ ਤਹਿਸੀਲਦਾਰ ਸਾਹਿਬ ਖੁਦ ਜਾ ਕੇ ਆਪਾਂ ਡਿਊਟੀ ਲਗਾ ਕੇ ਇੱਕ ਵਾਰ ਚੈਕਿੰਗ ਤੋਂ ਜ਼ਰੂਰ ਕਰਵਾਈ।
ਹੂੰ ਬਿਲਕੁਲ ਜੀ, ਜਿਹੜੀ ਨਹਿਰ ਲਸ਼ਮਣ ਟੁੱਟੀ ਸੀ ਉਹਦੇ ਸਬੰਧ ਦੇ ਵਿੱਚ ਇੱਕ ਮੁੱਢਲੀ ਰਿਪੋਰਟ ਜਿਹੜੀ ਹੈ ਉਹ ਜ਼ਰੂਰ ਬਣਾ ਕੇ ਭੇਜ ਦਿੱਤੀ ਗਈ ਹੈ, ਕਿੰਨੇ ਏਕੜ ਦੇ ਵਿੱਚ ਫਸਲ ਖਰਾਬ ਹੋਈ ਹੈ। ਪਰ ਜਦ ਪਾਣੀ ਦਾ ਲੇਵਲ ਘਟ ਜਾਊਗਾ, ਉਸ ਤੋਂ ਬਾਅਦ ਇੱਕ ਰਿਪੋਰਟ ਹੋਰ ਬਣ ਕੇ ਜਾਏਗੀ ਐਸਡੀਐਮ ਦਫ਼ਤਰ ਵੱਲੋਂ। ਮੈਡਮ ਐਸਡੀਐਮ ਸਾਹਿਬ ਜਾ ਕੇ ਉੱਥੇ ਦੌਰਾ ਕਰਦੇ ਹੈਗੇ, ਉੱਥੇ ਦੇਖਦੇ ਆ ਸਾਰਾ। ਦੇਖਣ ਤੋਂ ਬਾਅਦ ਇੱਕ ਰਿਪੋਰਟ ਭੇਜ ਦਿੱਤੀ ਗਈ ਹੈ ਡੀਸੀ ਦਫ਼ਤਰ ਨੂੰ ਵੀ ਇਸ ਨਹਿਰ ਦੇ ਟੁੱਟਣ ਦੇ ਕਾਰਨ ਇਹਨਾਂ ਲੋਕਾਂ ਦਾ ਨੁਕਸਾਨ ਹੋਇਆ, ਪਰ ਕਿੰਨੇ ਪਰਸੈਂਟ ਹੋਇਆ ਉਹ ਪਤਾ ਪਾਣੀ ਸੁੱਕਣ ਤੋਂ ਬਾਅਦ ਲੱਗੂਗਾ। ਫਿਰ ਇੱਕ ਰਿਪੋਰਟ ਤਿਆਰ ਹੋਊਗੀ, ਜਿਸ ਨੂੰ ਲੈ ਕੇ ਪਟਵਾਰੀ, ਨਾਇਬ ਤਹਿਸੀਲਦਾਰ, ਕਾਨੂੰਗੋ ਵੱਲੋਂ ਰਿਪੋਰਟ ਦਿੱਤੀ ਜਾਏਗੀ ਤੇ ਐਸਡੀਐਮ ਦਫ਼ਤਰ ਦੇ ਰਾਹੀਂ ਉਹ ਰਿਪੋਰਟ ਜਾਊਗੀ ਤੇ ਉਸ ਤੋਂ ਬਾਅਦ ਹੀ ਉਹਨਾਂ ਕਿਸਾਨਾਂ ਨੂੰ ਨੁਕਸਾਨੀ ਹੋਈ ਫਸਲ ਦਾ ਮੁਆਵਜ਼ਾ ਮਿਲੂਗਾ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE।